ਲੋ ਬਾਈ, ਪਹੁੰਚੇ ਹੋਏ ਆ ਸਤਲੁਜ ਦਰਿਆ ਦੇ ਉੱਪਰ। ਚੱਲ ਦੱਲੀ, ਦੇਖਿਆ ਇਹਨੂੰ। ਨਹਿਰ ਚੱਲ ਰਹੀ ਹੈ ਪੂਰੇ ਜੋਰਾਂ ਤੇ। ਚੜ੍ਹ ਜਾ ਪੌੜੀ।
ਬਹੁਤ ਆਉਂਦਾ। ਠੰਡਾ ਪਾਣੀ ਆਊਗਾ, ਠੰਡਾ ਪਾਣੀ ਆਊਗਾ ਪਰ
ਲੋ ਬਾਈ, ਸਤਲੁਜ ਦਰਿਆ ਦੇ ਉੱਪਰ ਪਹੁੰਚੇ ਹੋਏ ਆ। ਚੱਲ ਰਿਹਾ ਬਾਈ ਪਾਣੀ। ਇੱਧਰ ਤੇ ਬਾਈ ਆਹ ਨਿਕਲ ਕੇ ਪਾਣੀ ਆਏ ਨੂੰ। ਲੋ ਬਾਈ, ਪਾਣੀ ਹੋਇਆ ਇਕੱਠਾ ਪੂਰਾ। ਚੱਲ ਰਿਹਾ ਕੰਮ ਬਾਈ ਵਧੀਆ। ਸਤਲੁਜ ਦਰਿਆ ਪਰ ਆਏ ਆ। ਮੌਸਮ ਹਾਲੇ ਵੀ ਜਿਹੜਾ ਗੜਬੜਾਇਆ ਜਿਹਾ ਹੋਇਆ ਵਾ। ਬਹੁਤ ਵਧੀਆ ਬਾਈ ਦ੍ਰਿਸ਼ ਦੇਖਣ ਵਾਲਾ। ਲੋ ਜੀ, ਪਾਣੀ ਪੂਰਾ ਐਨ ਉੱਪਰ ਤੇ ਬਾਈ, ਗੇਟਾਂ ਤੱਕ ਭਰਿਆ ਪਿਆ। ਦੇਖੋ, ਪੂਰੇ ਗੇਟਾਂ ਦੇ ਬਰਾਬਰ ਪਾਣੀ ਲੱਗਿਆ ਪਿਆ। ਇੱਕ ਇੱਕ ਫੁੱਟ ਨੀਵਾਂ ਪਾਣੀ ਹੈ, 1 ਫੁੱਟ ਤੇ ਵੀ ਤਕਰੀਬਨ ਘੱਟੇ ਮੰਨੋ ਵੀ। ਬਾਰਿਸ਼ ਪੈਣ ਕਰਕੇ ਪਾਣੀ ਪੂਰਾ ਦਰਿਆ ਦੇ ਵਿੱਚ ਹੋਇਆ ਪਿਆ ਹੈ। ਹਲੋ ਮੱਕੀ ਬਾਈ, ਇੱਧਰ ਤੇ ਆ ਸਾਹਮਣੇ ਲੰਘ ਗਿਆ, ਇੱਧਰ ਆ ਗੇਟ ਆ ਗਏ। ਇੱਥੇ ਤਾਂ ਸਮਝ ਲਓ ਗੇਟਾਂ ਪਰ ਨੂੰ ਟੱਪਣ ਵਾਲਾ ਹੀ ਹੈ ਪਾਣੀ।
ਬਾਈ ਇੱਧਰ ਦੱਲੀ ਨੂੰ ਮਿਲੋ। ਹਾਂ ਦੱਲੀ, ਕਿੰਨਾ ਕੁ ਪਾਣੀ ਹੈ ਫਿਰ?
ਪਾਣੀ ਬਹੁਤ ਆ।
ਪਾਣੀ ਫੁੱਲ ਹੈ ਨਾ। ਇੱਕ ਦੇਖ ਲਓ ਦੱਲੀ, ਗਾੜਾ ਪਿਆ ਪਾਣੀ।
ਗਾੜਾ ਏ।
ਤੇਰਾ ਪਾਣੇ ਵਾਲਾ, ਆਂਡੂ ਵਾਲਾ ਪਾਣੀ ਹੈ ਬਾਈ ਪੂਰਾ। ਬਾਕੀ ਮੌਸਮ ਹਲੇ ਵੀ ਵਿਗੜਿਆ ਵਿਗੜਿਆ ਜਿਹਾ। ਦੇਖੋ ਇੱਧਰ ਨੂੰ ਬਾਈ, ਇੱਥੇ ਤੇ ਪੁਲ ਹੋ ਜਾਂਦਾ ਸ਼ੁਰੂ। ਆਹ ਹੇਠਾਂ ਤੁਹਾਨੂੰ ਗੇਟ ਦਿਖਣ ਲੱਗ ਜਾਣਾ ਬਾਈ, ਉਰੇ ਆਹ ਗੇਟ ਲੱਗੇ ਹੋਏ ਆ। ਚਲੋ ਗੇਟਾਂ ਕੋਲ ਵੀ ਚੱਲਦੇ ਆ, ਉੱਧਰ ਵੀ ਜਾ ਕੇ ਦੇਖਦੇ ਆ ਵੀ ਪਾਣੀ ਦੇ ਕਿਆ ਹਾਲਾਤ ਆ, ਖੁੱਲ੍ਹਦੇ ਕਿੱਕਣਾ ਹੁੰਦਾ। ਲੋ ਬਾਈ, ਗੇਟ ਦੇ ਬਰਾਬਰ ਪਾਣੀ ਹੋਇਆ ਖੜਾ ਐਨ, ਦੇਖ ਲਓ। ਪਹਿਲਾਂ ਮੈਂ ਕਹੀ ਗਿਆ ਦੂਰ ਤੇ ਵੀ 1 ਫੁੱਟ, ਐਨ ਬਰਾਬਰ ਬਰਾਬਰ ਪਾਣੀ ਖੜਾ। ਲੱਲੀ, ਇਸ ਹਿਸਾਬ ਨਾਲ ਤਾਂ ਜੇ ਮੀਂਹ ਅੱਧਾ ਘੰਟਾ ਹੋਰ ਪੈ ਗਿਆ, ਇਹਨੇ ਗੇਟਾਂ ਪਾ ਨੂੰ ਟੱਪ ਜਾਣਾ ਹਨਾ। ਹੈਂ ਲੋ ਬਾਈ, ਕੁਛ ਕੁੱਧਰ ਨੂੰ ਜਾ ਰਿਹਾ ਪਾਣੀ, ਉਹ ਦੇਖੋ, ਉਹ ਜਾ ਰਿਹਾ ਪਾਣੀ। ਕੁਛ ਕੁ ਬਾਈ ਇੱਧਰ ਜਾ ਰਿਹਾ, ਆਹ ਦੇਖੋ ਇੱਧਰ ਛੱਡਿਆ ਵਾ। ਤੇ ਆ ਬਾਈ ਗੇਟਾਂ ਦੇ ਬਰਾਬਰ ਪਾਣੀ ਖੜਾ, ਦੇਖੋ ਲੱਗਿਆ ਐਨ ਫੁੱਲ ਬਟਾ ਫੁੱਲ ਸਤਲੁਜ ਦਰਿਆ। ਬਾਕੀ ਬਾਈ ਬੱਦਲਬਾਈ ਫੇਰ ਦੁਬਾਰਾ ਹੋਈ ਵੀ ਪੂਰੀ। ਪਾਣੀ ਹੈ ਜਿਹੜਾ ਐਨ ਪੂਰਾ ਦਿਖ ਰਿਹਾ, ਅੱਗੇ ਅੱਧ ਅੱਧ ਤੱਕ ਹੁੰਦਾ, ਹੁਣ ਐਨ ਗੇਟ ਦੇ ਬਰਾਬਰ ਖੜਾ। ਦੇਖੋ ਜੀ, ਆਹ ਝਿੱਗ ਜੀ ਜਿਹੜੀ ਪਈ ਆ ਗੇਟ ਦੇ ਬਰਾਬਰ ਹੈ, ਬਸ 2-3 ਇੰਚ ਨੀਵੀਂ ਆ ਬਸ, ਜਿਹਨੂੰ ਕਹਿ ਦਈਏ 2 ਕੁ ਉਂਗਲ। ਇਹ ਇੱਥੇ ਤੇ ਪਤਾ ਲੱਗਣਾ ਬਾਈ, ਆਹ ਦੇਖੋ। ਚਲੋ ਬਾਬਾ ਸੁੱਖ ਰੱਖੇ ਬਾਈ। ਲੋ ਜੀ, ਸਤਲੁਜ ਦਰਿਆ ਤੋਂ ਬਾਅਦ ਪਹੁੰਚ ਗਏ ਆਪਣੀ ਮੋਟਰ ਪਰ। ਤੇ ਬਾਈ ਜੀਰੀ ਆ ਖੜੀ ਹੈ ਬਾਸਮਤੀ ਬਾਈ, ਇਹਨੂੰ ਥੋੜ੍ਹੀ ਜਿਹੀ ਲੱਗੀ ਵੀ ਬਿਮਾਰੀ, ਜਿਹਨੂੰ ਕਹਿ ਦਿੰਦੇ ਆ ਝੰਡਾ ਰੋਗ। ਤੇ ਬਾਕੀ ਬਾਈ ਦੂਈਆਂ ਜੀਰੀਆਂ ਇੱਕ ਨੰਬਰ ਹੋਈਆਂ ਵੀਆਂ। ਝੰਡਾ ਰੋਗ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵੀ ਕਿਆ ਚੀਜ਼ ਹੁੰਦੀ ਹੈ। ਇਹ ਆਹ ਦੇਖੋ, ਆਹ ਡੱਕਾ ਇਕੱਲਾ ਹੀ ਵਧ ਗਿਆ ਬਾਈ, ਬਹੁਤ ਉੱਚਾ ਹੋ ਗਿਆ ਇਹ ਡੱਕਾ। ਦੂਈ ਜੀਰੀ ਨਾਲ ਤੇ ਮੰਨ ਕੇ ਚੱਲੋ ਵੀ ਦੁੱਗਣਾ ਹੋ ਗਿਆ। ਇਹ ਆ ਬਾਈ, ਚਲੋ ਹੁਣ ਪਤਾ ਹੀ ਲੱਗਦਾ, ਅਸੀਂ ਤਾਂ ਕਦੇ ਬਾਸਮਤੀ ਲਾਈ ਨਹੀਂ, ਨੇਤਰ ਬਾਈ ਹੋਰਾਂ ਨੇ ਲਾਈ ਵੀ ਹੈ। ਤੇ ਵਿੱਚੇ ਵਿੱਚ ਆਹ ਬਿਮਾਰੀ ਜੀ ਵੀ ਹੈਗੀ ਹੈ ਬਾਈ। ਇਹ ਆਹ ਦੇਖੋ, ਆਹ ਬੂਟਾ ਖੜਾ ਹੀ ਸੁੱਕ ਗਿਆ ਜੜ ਤੇ।
ਇੱਕ ਨਾ ਇਹ ਵੀ ਬਹੁਤ ਰੋਗ ਆ ਵਿੱਚ। ਚਲੋ ਝੰਡਾ ਰੋਗ ਤਾਂ ਹੁਣ ਬਾਈ ਅੱਗੇ ਸਾਡੇ ਲਾਗ ਹੋਰ ਵੀ ਪਰਲੀ ਸਾਈਡ ਜਦੋਂ ਪਰਲੀ ਮੋਟਰ ਨੂੰ ਜਾਂਦੇ ਆ, ਉੱਥੇ ਰਾਹ ਚ ਲਾਈ ਵੀ ਤੀ ਇੱਕ ਬੰਦੇ ਨੇ, ਉਹ ਵੀ ਵਢਾਉਂਦਾ ਰਿਹਾ। ਜੀਰੀ ਵਿੱਚ ਕਾਫੀ ਬੜੀ ਬੜੀ ਹੋ ਜਾਂਦੀ ਤੀ। ਆਹ ਦੇਖੋ ਇਹਦੇ ਵਿੱਚ, ਚਲੋ ਹੁਣ ਤੁਹਾਨੂੰ ਦਿਖ ਨਹੀਂ ਰਿਹਾ, ਜਿਹੜੇ ਫੁੱਲ ਜਿਹੇ ਬਾਈ ਇਹ ਸਾਰੇ ਝੰਡੇ ਰੋਗ ਦੇ ਆ। ਤੇ ਬਾਕੀ ਆਪਣੀ ਜੀਰੀ ਦਿਖਾਉਂਦੇ ਬਾਈ ਇੱਧਰ, ਜੀਰੀਆਂ ਨਿਸਰ ਲਈ ਤਿਆਰ ਵੀ ਹੋਣ ਲੱਗ ਗਈਆਂ। ਤੇ ਬਾਕੀ ਬਾਈ ਮੋਟਰ ਪਰ ਕੋਈ ਵੀ ਫਲ ਆ ਜਿਹੜਾ ਉਹ ਮੁੱਕਦਾ ਨਹੀਂ ਹੈਗਾ। ਆਹ ਦੇਖੋ ਬਾਈ ਹੁਣ ਅਮਰੂਦਾਂ ਦਾ ਟਾਈਮ ਹੈ, ਅਮਰੂਦ ਲੱਗੇ ਵੇ, ਹਰੇਕ ਆ ਕੇ ਖਾਈ ਜਾਂਦਾ ਪੱਕੇ ਅਮਰੂਦ ਤੋੜ ਕੇ। ਆਹ ਦੇਖੋ ਬਾਕੀ ਸਾਰਾ ਜਾਮਣ ਅੰਬਾਂ ਦਾ ਟਾਈਮ ਲੰਘ ਲਿਆ, ਅਨਾਰ ਹੈ, ਅਨਾਰਾਂ ਦਾ ਟਾਈਮ ਵੀ ਲੰਘ ਲਿਆ, ਕੋਈ ਕੋਈ ਲੱਗਿਆ ਹੋਇਆ ਰਹਿ ਗਿਆ ਬਾਈ। ਆਹ ਦੇਖੋ ਜਿੱਕਣਾ ਆਹ ਲੱਗਿਆ ਹੋਇਆ। ਚਲੋ ਆਹ ਦੇਖੋ ਅਮਰੂਦ ਇੱਕਣਾ ਬਾਈ ਪੱਕੇ ਪਏ ਆ, ਤੋਤੇ ਮੌਜ ਲੁੱਟਦੇ ਆ, ਤੋਤੇ ਮਾਰਦੇ ਪੂਰੀਆਂ ਠੁੰਗਾਂ ਇਹਨਾਂ ਪਰ। ਤੇ ਬਾਕੀ ਚੱਲਦੇ ਬਾਈ ਉੱਧਰ ਦਿਖਾਉਂਦਾ ਤੁਹਾਨੂੰ ਮੈਂ। ਲੋ ਬਾਈ ਇੱਧਰ ਵੀ ਸਪਰੇਅ ਹੋ ਗਈ ਸਿਰੇ ਤੇ ਸਿਰੇ ਤੱਕ। ਤੇ ਆ ਲੋ ਆਹ ਖੜੀ ਹੈ ਬਾਈ 34.25 ਰਾਜੂ ਬਾਈ ਦੀ ਜੀਰੀ, ਇਹ ਵੀ ਵਿੱਚ ਵਿੱਚ ਆਹ ਦੇਖੋ ਹੋ ਗਈ ਬਾਬੇ ਨਾਨਕ ਦੀ ਕਿਰਪਾ। ਇਹ ਆ ਲੋ ਕਹਿੰਦੇ ਜਿਹਦੀ ਵੇਟ ਤੀ ਉਹ ਚੀਜ਼ ਹੋਣ ਲੱਗ ਗਈ ਬਾਈ, ਜੀਰੀ ਲੱਗ ਗਈ ਇਹ ਵੀ ਨਿਸਰਨ। ਤੇ ਆ ਗਈ ਬਾਈ 27.25 ਆਪਣੀ, 27.25 ਨੂੰ ਤਾਂ ਹਲੇ ਕੋਈ ਫਰਕ ਹੈ ਨਹੀਂ, ਦੇਖ ਲੈਂਦੇ ਆ ਬਾਕੀ ਬਾਈ। ਆ ਲਓ ਹਲੇ ਕੋਈ ਫਰਕ ਨਹੀਂ ਹੈਗਾ ਇਹਨੂੰ ਕੋਈ, ਜਿਹੜਾ ਕਹਿ ਦਿੰਦੇ ਵੀ ਕੁੱਕੜੀ ਜੀ ਫੁੱਲ ਗਈ, ਗਭੋਲੇ ਵਾਲਾ ਵੀ ਬਾਈ ਕੋਈ ਕੰਮ ਨਹੀਂ। ਹਲੇ ਤਾਂ ਬਾਈ ਵਿੱਚ ਨਾ ਆਹ ਦੇਖੋ ਇਹ ਵਿੱਚ ਹਲੇ ਫੁੱਟ ਰਹੀ ਹੈ। ਆਹ ਦੇਖੋ ਆਹ ਡੱਕਾ ਛੋਟਾ ਜਿਹਾ ਹੀ ਹਲੇ। ਬਾਕੀ ਬਾਈ ਬੂਝ ਹੈ ਜਿਹੜਾ, ਆਹ ਦੇਖ ਲਓ ਕੋਈ ਬੂਝ ਮਾੜਾ ਨਹੀਂ ਹੈਗਾ। ਇਹ ਲੱਗੀ ਵੀ ਹੈ ਲੇਟ, ਪਨੀਰੀ ਵਾਲੇ ਖੇਤ ਹੈ ਬਾਈ। ਹੈ ਤਾਂ ਇਹ ਵੀ ਚਲੋ ਇਹ ਜਾਣੀ 15 ਦਿਨ ਪਹਿਲਾਂ ਲੱਗ ਗਈ ਸੀ 27.25। ਆਹ ਮਲਕੀਤ ਬਾਈ ਵਾਲਾ ਪਨੀਰੀ ਵਾਲਾ ਖੇਤ ਹੈ, ਇਹ ਵੀ ਲੇਟ ਹੈ। ਇਹ ਆ 26 ਬੀਜ। ਚਲੋ ਬਾਕੀ ਬਾਈ ਚੱਲੀ ਜਾਂਦਾ। ਆਹ ਦੇਖ ਕੇ ਇੱਕ ਡੱਕਾ ਜਿਹੜਾ ਨਿਸਣ ਲੱਗੀ ਹੈ ਜੀਰੀ ਸਾਈਡਾਂ ਜਿਹਾ ਪਰ, ਮਨ ਬੜਾ ਖੁਸ਼ ਹੋਇਆ। ਤੇ ਬਾਕੀ ਬਾਈ ਬੇਲ ਆ ਦੇਖੋ ਇੱਧਰ, ਹੱਥ ਨਹੀਂ ਲਾਉਣਾ ਚੂਹੇ ਨੂੰ। ਤੋਰੀਆਂ ਇਹ ਵੀ ਲੱਗੀ ਜਾਂਦੀਆਂ। ਆਹ ਲਓ ਵੱਟਾਂ ਵੁੱਟਾਂ ਦਾ ਸਾਰਾ ਕੰਮ ਓਕੇ ਆ। ਬਾਕੀ ਬਾਈ ਮੋਟਰ ਪਰ ਰੌਣਕ ਲੱਗੀ ਵੀ ਤੀ ਪਹਿਲਾਂ, ਬੰਦੇ ਚਲੇ ਗਏ। ਆਹਾ ਇੱਥੇ ਆ ਕੇ ਨਜ਼ਾਰਾ ਜਿਹਾ ਆ ਜਾਂਦਾ ਸਾਰਾ ਹੀ। ਬਾਕੀ ਪੱਕਾ ਅਮਰੂਦ ਕੋਈ ਮਿਲ ਜਵੇ ਬਾਈ ਤਾਂ ਤੋੜ ਲੈਂਦੇ ਆ। ਹੇਠਾਂ ਸਭ ਦਾ ਹੱਥ ਜਾਈ ਜਾਂਦਾ, ਉੱਪਰ ਤੇ ਨਹੀਂ ਕੋਈ ਤੋੜਦਾ। ਨਿਕਣਾ ਬਾਈ ਆਹ ਲੱਗਿਆ ਵਾ ਪੱਕਾ ਅਮਰੂਦ ਪੱਕਾ।
ਹੈ ਪੱਕਾ, ਪਰ ਥੋੜ੍ਹਾ ਜਿਹਾ ਖੱਦ ਲਿਆ ਜਿਹਾ। ਆਹ ਲੱਗੇ ਹੋਏ ਆ ਪੱਕੇ ਅਮਰੂਦ ਆ ਦੇਖੋ। ਇਹਨਾਂ ਨੂੰ ਕਹਿੰਦੇ ਉਰੇ ਕਿਸੇ ਦਾ ਹੱਥ ਨਹੀਂ ਗਿਆ, ਨਾ ਕਿਸੇ ਨੇ ਤੋੜਿਆ ਅਮਰੂਦ। ਬਾਕੀ ਵਾਧੂ ਉਰੇ ਬੂਟੇ ਛਾਵਾਂ। ਚਲੋ ਬਾਈ, ਇੱਥੇ ਤੱਕ ਬਲੌਗ ਤਾਂ। ਬਾਕੀ ਪੰਮੂ ਨੂੰ ਮਿਲਦੇ ਆ ਘਰ ਜਾ ਕੇ, ਸਕੂਲ ਤੇ ਆਇਆ, ਉਹ ਵੀ ਕਿਆ ਕਰਦੇ ਆ ਦੇਖਦੇ ਆ। ਲੋ ਬਾਈ, ਪਹੁੰਚ ਗਏ ਘਰ। ਇੱਧਰ ਪਹਿਲਾਂ ਪੰਮੂ ਨੂੰ ਮਿਲੋ ਬਾਈ।
ਸਤਿ ਸ਼੍ਰੀ ਅਕਾਲ।
ਕਿੱਥੇ ਤੇ ਆਇਆ ਮੇਰੇ ਪੁੱਤ, ਦੱਸ?
ਸਕੂਲ ਤੇ।
ਸਕੂਲ ਤੇ ਕਿੱਦਾਂ ਗਿਆ? 10 ਮਿੰਟ ਹੋਏ ਕਿ ਅੱਧਾ ਘੰਟਾ? ਅੱਧਾ ਘੰਟਾ ਹੋ ਗਿਆ। 2:30 ਵੱਜ ਚੁੱਕੇ ਬਾਈ, 2 ਵਜੇ ਆਇਆ। ਕਿਆ ਪੜ੍ਹ ਕੇ ਆਇਆ ਮੇਰਾ ਪੁੱਤ?
ABC।
ਹਾਂ, ਹੁਣ ਕਿਆ ਖਾ ਰਿਹਾ ਤਾ ਦਾਦੇ?
ਰੋਟੀ।
ਰੋਟੀ ਖਾ ਰਿਹਾ ਤਾ। ਲੋ ਬਾਈ, ਬੰਦਾ ਰੋਟੀ ਲੱਗਿਆ ਖਾਣ। ਕਿੱਕਣਾ ਖਾਣੀ? ਸਾਈਕਲ ਦਾ ਟਾਇਰ ਖੋਲ੍ਹ ਤੇ ਆ ਗਈ, ਸਿੱਖ ਗਿਆ।
ਹਾਂ।
ਕਿੱਕਣਾ ਹੁਣ ਆ ਗਈ? ਹੁਣ ਤਾਂ ਨਹੀਂ ਲਾਉਣੇ ਬਾਈ। ਪਹਿਲਾਂ ਡਰਦਾ ਤਾ, ਕਹਿੰਦਾ ਸਾਈਕਲ ਦੇ ਟਾਇਰ ਲਾਓ, ਹੁਣ ਸਿੱਖ ਗਿਆ, ਹੁਣ ਕਹਿੰਦਾ ਲਾਉਣੇ ਨਹੀਂ। ਲਾ ਦਈਏ? ਹੈਂ, ਰਹਿਣ ਦਈਏ? ਚੱਲ ਫਿਰ ਜਾਓ ਬਾਈ, ਨਾ ਖਾਣੀ ਰੋਟੀ। ਤੇ ਕਿ ਇੱਥੇ ਤੱਕ ਵਲੌਗ ਤਾਂ ਸਾਡਾ, ਮਿਲਦੇ ਆ ਕਿਸੇ ਅਗਲੀ ਵਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬੰਦਾ ਸਾਡਾ ਗੁੱਡ ਆ ਇਹ। ਚਲੋ ਜੀ, ਮਿਲਦੇ ਕਿਸੇ ਅਗਲੀ ਵਲੌਗ ਦੇ ਵਿੱਚ ਜੀ।